ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲਬਾਤ ਕਰਾਂਗੇ ਜਸਵਿੰਦਰ ਬਰਾੜ ਜੀ ਨਾਲ। ਜਦੋਂ ਉਹਨਾਂ ਦਾ ਜ਼ਿਕਰ ਆਉਂਦਾ ਤਾਂ ਅਖਾੜਿਆਂ ਦੀ ਕਹਾਣੀ ਆਪ ਮੁਹਾਰੇ ਤੁਰਦੀ ਹੈ। ਪੰਜਾਬ ਦਾ ਜਿਹੜਾ ਸੰਗੀਤ ਹੈ, ਉਹ 'ਚ ਅਖਾੜਿਆਂ ਦੀ ਇੱਕ ਵਿਲੱਖਣ ਥਾਂ ਹੈ। ਜਿਹੜਾ ਲਾਈਵ ਪਰਫਾਰਮਰ ਹੈ, ਬੇਸ਼ੱਕ ਅੱਜ ਰੀਲਾਂ ਦੀ ਦੁਨੀਆ ਆ ਗਈ ਹੈ, ਪਰ ਜਿਹੜਾ ਅਖਾੜਾ ਹੈ ਉਹ ਆਪਣੀ ਵੱਖਰੀ ਦਲੀਲ ਰੱਖਦਾ ਹੈ। ਪਰ ਅੱਜ ਕੁਝ ਉਹ ਗੱਲਾਂ ਉਹਨਾਂ ਨਾਲ ਕਰਾਂਗੇ ਜਿਹੜੀਆਂ ਹਟਵੀਆਂ, ਅਣਸੁਣੀਆਂ, ਕਿਉਂਕਿ ਬੰਦਾ ਬਹੁਤ ਵਾਰ ਡਿੱਗਦਾ ਹੈ, ਬਹੁਤ ਵਾਰ ਉੱਠਦਾ ਹੈ। ਕੁਝ ਹੌਸਲੇ ਦੀਆਂ ਗੱਲਾਂ ਕਰਾਂਗੇ, ਕੁਝ ਸਫ਼ਰ ਦੀਆਂ ਅਣਸੁਣੀਆਂ ਗੱਲਾਂ ਜਿਹੜੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਸਵਾਗਤ। ਸਵਾਗਤ ਹੈ ਜੀ ਸਭ ਤੋਂ ਪਹਿਲਾਂ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਦੀਨਾ ਭਾਜੀ।
ਠੀਕ ਹੋ?
ਮੈਂ ਠੀਕ ਹਾਂ, ਮੇਰੇ ਲਈ ਖੁਸ਼ੀ ਦੀ ਗੱਲ ਹੈ।
ਕੀ ਬਾਤ ਹੈ। ਅੱਛਾ, ਖੁਸ਼ੀ ਤੋਂ ਹੀ ਗੱਲ ਸ਼ੁਰੂ ਹੋਈ ਹੈ। ਜ਼ਿੰਦਗੀ ਦਾ ਲਗਭਗ 3 ਦਹਾਕੇ ਹੋ ਗਏ, 27 ਸਾਲ ਟੱਪਣ ਲੱਗੇ ਹੋ ਤੁਸੀਂ।
ਹਾਂਜੀ।
ਸੰਗੀਤ ਨੂੰ ਕੀ ਸਮਝਦੇ ਹੋ?
ਜੇ ਸਮਝਣ ਦੀ ਗੱਲ ਕਰੀਏ ਤਾਂ ਇੱਕ ਐਸਾ ਸਮੁੰਦਰ ਹੈ, ਜਿੰਨਾ ਇਹਦੇ ਚ ਡੂੰਘਾ ਉਤਰੀ ਜਾਂਦੇ ਹਾਂ, ਜਿੰਨਾ ਉਤਰੀ ਜਾਂਦੇ ਹਾਂ, ਉਦੋਂ ਐਂ ਲੱਗਦਾ ਵੀ ਅਸੀਂ ਤਾਂ ਹਾਲੇ ਕੁਝ ਖੱਟਿਆ ਹੀ ਨਹੀਂ।
ਹਾਂਜੀ। ਹੂੰ ਹੂੰ
ਹੈ ਨਾ, ਹਾਲੇ ਅਸੀਂ ਤਾਂ ਇਹ ਤਾਂ ਸੰਗੀਤ ਦੇ ਨੇੜੇ ਤੇੜੇ ਵੀ ਨਹੀਂ ਗਏ, ਹਨਾ। ਕਈ ਕਹਿੰਦੇ ਹੁੰਦੇ ਨੇ ਵੀ ਤਲਾਅ ਦੇ ਕੰਢੇ, ਅਸੀਂ ਤਾਂ ਕੰਢੇ ਕੋਲੇ ਵੀ ਹੈ ਨਹੀਂ, ਅਸੀਂ ਤਾਂ ਲੱਖਾਂ ਕਿਲੋਮੀਟਰ ਪਿੱਛੇ ਤੁਰੇ ਫਿਰਦੇ ਹਾਂ ਸੰਗੀਤ ਤੋਂ। ਬਹੁਤ ਡੂੰਘੀ ਚੀਜ਼ ਹੈ ਸੰਗੀਤ।
ਅੱਛਾ, ਮੈਂ ਅਗਲਾ 27 ਸਾਲਾਂ ਦੇ ਸਫ਼ਰ 'ਚ ਕਿੰਨੇ ਪੜਾਅ ਆਏ ਹੋਣਗੇ ਜਦੋਂ ਬੰਦਾ ਆਪਦੇ ਆਪ ਨੂੰ ਬਿਹਤਰ ਕਰਦਾ ਹੈ ਵੀ ਹਾਂ ਪਿਛਲੇ ਸਾਲ ਆਹ ਨਹੀਂ ਸੀ ਠੀਕ, ਹੁਣ ਆਹ ਨਹੀਂ ਸੀ ਠੀਕ। ਕਿਹੜੀਆਂ ਚੀਜ਼ਾਂ ਜਦੋਂ ਸਫ਼ਰ ਸ਼ੁਰੂ ਕੀਤਾ ਤੇ ਵਿਚਾਲੇ ਜਾ ਕੇ ਨੇੜੇ ਆ ਕੇ ਨਵੀਆਂ ਚੀਜ਼ਾਂ ਆਪਦੇ ਆਪ 'ਚ ਤਬਦੀਲ ਕੀਤੀਆਂ ਜਾਂ ਨਵੀਆਂ ਤਿਆਰੀਆਂ ਕੀਤੀਆਂ, ਤਬਦੀਲੀਆਂ ਲਿਆਂਦੀਆਂ, ਕੀ ਰਿਹਾ ਸਿੱਖਣ ਦਾ ਮੌਕਾ, ਕੀ ਰਿਹਾ?
ਹਮੇਸ਼ਾ ਹੀ ਸਿੱਖਦੀ ਰਹੀ।
ਜੀ।
ਮੈਂ ਕਈ ਵਾਰ ਹੁੰਦਾ ਨਾ ਵੀ ਪੁਰਾਣੇ ਆਰਟਿਸਟ ਵੀ ਕਹਿੰਦੇ ਜੇ ਸਿੱਖਦਾ ਰਹਿੰਦਾ ਨਾ ਬੰਦਾ ਤਾਂ ਬਹੁਤ ਕੁਝ ਪ੍ਰਾਪਤ ਕਰ ਲੈਂਦਾ। ਨਵੇਂ ਬੱਚੇ ਤੋਂ ਲੈ ਕੇ ਮੈਂ ਹਰ ਪੁਰਾਣੇ ਆਰਟਿਸਟ ਤੱਕ ਹਰ ਨੂੰ ਸੁਣਦੀ ਹਾਂ।
ਅੱਛਾ।
ਪਤਾ ਨਹੀਂ ਕਿਹੜੀ ਚੀਜ਼ ਮੈਨੂੰ ਕਿੱਥੋਂ ਮਿਲ ਜੇ।
ਹੂੰ ਹੂੰ
ਇਹ ਨਹੀਂ ਵੀ ਜੇ ਮੈਂ ਅਖਾੜੇ ਲਾਉਣੇ ਬਸ ਮੈਂ ਆਪਦੇ ਆਪ ਨੂੰ ਉੱਥੇ ਤੱਕ ਹੀ ਸੀਮਤ ਕਰ ਲਿਆ ਵੀ ਚਲੋ ਜੀ ਮੈਂ ਲਾਈਵ ਅਖਾੜੇ ਲਾਉਣੀ ਆ, ਚਾਰ ਸ਼ੇਅਰ ਬੋਲਦੀ ਹਾਂ, ਚਾਰ ਗੀਤ ਗਾਉਣੀ ਆ, ਚਾਰ ਲੋਕ ਤੱਥ ਗਾ ਲਏ ਤੇ ਮੈਂ ਘਰੇ ਆ ਗਈ। ਨਹੀਂ, ਕਹਿੰਦੇ ਜਾਂ ਤਾਂ ਕੁਝ ਬਣਨ ਲਈ ਨਿਕਲੋ ਨਾ, ਜੇ ਨਿਕਲਿਓ ਤਾਂ ਹਰ ਰੋਜ਼ ਹਰ ਪਰਸਨ ਤੋਂ ਜਿਹਦੇ ਕੋਲੇ ਤੁਸੀਂ ਬੈਠੇ ਹੋ ਉਹਦੀ ਗੱਲ ਨੂੰ ਕਦੇ ਬੇਕਾਰ ਨਾ ਜਾਣ ਦਿਓ। ਬਸ ਇਹ ਚੀਜ਼ ਨੂੰ ਮੇਰੇ 'ਚ ਗੁਣ ਲਾ ਲਓ, ਮੇਰੇ 'ਚ ਔਗਣ ਲਾ ਲਓ।
ਕਿਆ ਬਾਤ। ਅੱਛਾ, ਮੈਂ ਤੁਹਾਨੂੰ ਹੁਣ ਮਿਲਿਆ ਜਾਂ ਤੁਹਾਨੂੰ ਵੱਖਰੇ ਤੌਰ ਤੇ ਪਰਿਵਾਰ 'ਚ ਮਿਲਦੇ ਆ ਜਦੋਂ, ਮੈਨੂੰ ਐਂ ਲੱਗਦਾ ਹੁੰਦਾ ਵੀ ਤੁਸੀਂ ਅਖਾੜੇ ਲਾਉਂਦੇ ਹੋ।
ਹਾਂਜੀ,
ਜਦੋਂ ਅਖਾੜਾ ਲਾਉਂਦੇ ਆ ਤਾਂ ਤੁਹਾਡੀ ਰੂਹ ਹੋਰ ਹੁੰਦੀ ਹੈ, ਜਦੋਂ ਅਖਾੜੇ ਤੋਂ ਉਤਰਦੇ ਹੋ ਤਾਂ ਤੁਹਾਡੇ 'ਚੋਂ ਕੁਝ ਉਤਰ ਜਾਂਦਾ। ਕੀ ਗੱਲ ਹੈ ਇਹ?
ਮੈਂ ਇੱਕ ਗੱਲ ਦੱਸਾਂ ਵੀ ਮੈਂ ਹਮੇਸ਼ਾ ਕਹਿੰਦੀ ਹੁੰਦੀ ਵੀ ਮੈਂ ਭਾਵੇਂ ਬਹੁਤਾ ਸਿੱਖੀ ਨਹੀਂ, ਬਹੁਤਾ ਕਿ ਮੈਂ ਸਿੱਖੀ ਨਹੀਂ, ਹਨਾ, ਤੇ ਗਾਣਾ ਤਾਂ ਕਹਿੰਦਾ ਗਾ ਨਾ ਗਾ ਨਾ, ਹਨਾ, ਪਰ ਮੈਨੂੰ ਸਟੇਜ ਨਾਲ ਮੋਹ ਬਹੁਤ ਆ।
ਹੂੰ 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 ਅੱਛਾ
ਕਹਿੰਦੇ ਜਿਵੇਂ ਇੱਕ ਮਾਂ ਸ਼ਿੱਦਤ ਨਾਲ ਆਪਦੇ ਬੱਚੇ ਨੂੰ ਚਾਹੁੰਦੀ ਹੈ ਨਾ, ਉਹਦੇ ਲਈ ਕੁਛ ਵੀ ਕਰ ਸਕਦੀ ਹੈ। ਤੇ ਮੈਨੂੰ ਸਟੇਜ ਨਾਲ ਇੰਨਾ ਮੋਹ ਹੈ, ਜਦੋਂ ਮੈਂ ਸਟੇਜ ਤੇ ਚੜ੍ਹਦਾ ਨਹੀਂ ਹੁੰਦੀ ਹਾਂ, ਮੈਨੂੰ ਐਂ ਹੁੰਦਾ ਵੀ ਲਾ ਛੋਟੇ ਤੋਂ ਬੱਚੇ ਤੋਂ ਲੈ ਕੇ ਕੋਈ ਮੇਰੀ ਭੈਣ, ਕੋਈ ਮੇਰਾ ਬਜ਼ੁਰਗ ਬਾਪ, ਮੇਰੇ ਹਾਣੀ ਜਿਹੜੇ ਮੇਰੀ ਉਮਰ ਦੇ ਸਾਹਮਣੇ ਬੈਠੇ, ਵੀ ਕੋਈ ਵੀ ਜਿਹੜੀ ਪੀੜ੍ਹੀ ਹੈ ਮੇਰੇ ਤੋਂ ਨਾ ਖੁਸ਼ ਹੋ ਕੇ ਨਾ ਜਾਵੇ, ਮੇਰੀ ਕੋਸ਼ਿਸ਼ ਰਹਿੰਦੀ ਹੈ।
ਜੀ।
ਤੇ ਪਤਾ ਨਹੀਂ ਮੇਰੇ ਹਸਬੰਡ ਨੂੰ ਵੀ ਬਹੁਤ ਵਾਰੀ ਕਿਹਾ,
ਅੱਛਾ ਜੀ।
ਜਦੋਂ ਮੈਂ ਕਿਸੇ ਦੇ ਘਰੇ ਜਾ ਕੇ ਪਹਿਲਾਂ ਪਹਿਲਾਂ ਬਹਿੰਦੀ ਸੀ, ਜਿਨ੍ਹਾਂ ਨੇ ਮੇਰਾ ਪਹਿਲਾ ਪ੍ਰੋਗਰਾਮ ਹੀ ਦੇਖਣਾ ਹੁੰਦਾ ਸੀ, ਤੇ ਮੇਰੇ ਖਿਆਲ ਉਹ ਮਨ ਚ ਸੋਚਦੇ ਹੋਣੇ ਵੀ ਯਾਰ ਗਲਤ ਪੈਸੇ ਦਿੱਤੇ,
ਵੀ ਗਾ ਲੂ।
ਇਹ ਗਾ ਲੂਗੀ।
ਹਾਂਜੀ।
ਤੇ ਜਦੋਂ ਮੈਂ ਗਾ ਕੇ ਸਟੇਜ ਤੇ ਉਦੋਂ ਇਹ ਮੇਨ ਨਿਸ਼ਾਨੀ ਹੁੰਦੀ ਸੀ ਵੀ ਜਿਨ੍ਹਾਂ ਨੂੰ ਬਾਹਲਾ ਅਖਾੜਾ ਪਸੰਦ ਆ, ਉਹਨਾਂ ਨੇ ਕਹਿਣਾ ਭਾਵੇਂ ਇੱਕ ਘੁੱਟ ਚਾਹ ਦੀ ਪੀ ਜਾਓ।
ਅੱਛਾ, ਇਹ ਨਿਸ਼ਾਨੀ ਹੁੰਦੀ ਸੀ ਵੀ ਸਫਲ ਹੋ ਗਿਆ ਅਖਾੜਾ।
ਇਹ ਨਿਸ਼ਾਨੀ ਹੁੰਦੀ ਸੀ ਸਾਨੂੰ ਭਾਵੇਂ ਵੀ ਸਫਲ ਕੀ ਵੀ ਵਾਹਿਗੁਰੂ ਦੀ ਮਿਹਰ ਹੋ ਗਈ।
ਹੂੰ।
ਤੇ ਉਹਨਾਂ ਨੇ ਕਹਿਣਾ ਵੀ ਇੱਕ ਘੁੱਟ ਚਾਹ ਦੀ ਪੀ ਜਾਓ, ਤੇ ਅਸੀਂ ਫਟਾਫਟ ਇੱਕ ਘੁੱਟ ਚਾਹ ਦੀ ਪੀਣੀ। ਤੇ ਬਹੁਤੇ ਲੋਕਾਂ ਦੀ ਮੇਰੇ ਹਸਬੰਡ ਨੂੰ ਅੱਡ ਕਰਕੇ ਕਹਿਣਾ ਵੀ ਯਾਰ ਤੇਰੀ ਘਰ ਵਾਲੀ ਚ ਕੁਛ ਆਉਂਦਾ, ਸਿੱਧਾ ਹੀ ਜਿਵੇਂ ਆਪਣੀ ਪੇਂਡੂ ਭਾਸ਼ਾ ਨਹੀਂ ਹੁੰਦੀ, ਕਹਿੰਦੇ ਸਾਨੂੰ ਤਾਂ ਐਂ ਲੱਗਦਾ ਯਾਰ ਜਦੋਂ ਜਸਵਿੰਦਰ ਸਟੇਜ ਤੇ ਚੜ੍ਹ ਜਾਂਦੀ ਇਹਦੇ ਚ ਕੁਛ ਆਉਂਦਾ।
ਅੱਛਾ। ਹਾਂ ਬਿਲਕੁਲ। ਅੱਛਾ
ਕਹਿੰਦੇ ਹੁਣ ਆ ਖੜੀ ਆ, ਹੁਣ ਲੱਗਦੀ ਨਹੀਂ ਵੀ ਉਹੀ ਜਸਵਿੰਦਰ ਹੈ। ਹੈ ਕੋਈ ਪਰਮਾਤਮਾ ਦੀ ਮਿਹਰ, ਜਾਏ ਲਾ ਲਓ ਮੇਰਾ ਇਸ਼ਕ ਹੈ, ਮੇਰਾ ਜਨੂਨ ਹੈ, ਮੈਨੂੰ ਨਹੀਂ ਪਤਾ ਵੀ ਇਹਨਾਂ ਚੀਜ਼ਾਂ ਚੋਂ ਕੀ ਚੀਜ਼ ਹੈ।
ਜੀ। ਅੱਛਾ, ਜ਼ਿੰਦਗੀ 'ਚ 27 ਸਾਲਾਂ ਦਾ ਪੜਾਅ ਹੋ ਗਿਆ, ਬਹੁਤ ਵਾਰ ਬੰਦਾ ਡਿੱਗਦਾ ਹੈ, ਉੱਠਦਾ ਹੈ। ਤੁਹਾਡੀ ਜ਼ਿੰਦਗੀ ਤਾਂ ਮੈਂ ਕਾਫੀ ਵਾਰੀ ਦੇਖਿਆ ਕਿ ਬਹੁਤ ਵਾਰ ਡਿੱਗੇ ਹੋ, ਉੱਠੇ ਹੋ। ਇਹ ਕਿਵੇਂ ਰਿਹਾ ਡਿੱਗਣਾ ਕਿ ਤੋਂ ਉੱਠਣਾ ਕਿਵੇਂ ਰਿਹਾ?
ਜੇ ਮੈਂ ਗਿਣਤੀ ਕਰਾਂ ਤਾਂ ਗਿਣਤੀ ਮੇਰੇ ਖਿਆਲ ਘੱਟ ਰਹੂਗੀ।
ਹੂੰ।
ਮੈਂ ਬਹੁਤ ਵਾਰ, ਹਜ਼ਾਰਾਂ ਵਾਰ ਡਿੱਗੀ ਹਾਂ ਤੇ ਹਜ਼ਾਰਾਂ ਵਾਰ ਉੱਠੀ ਹਾਂ,
ਕਈ ਸਾਲ ਗਾਇਆ ਵੀ ਨਹੀਂ।
ਗਾਇਆ ਵੀ ਨਹੀਂ।
ਹਾਂ, ਫੇਰ ਵਾਪਸੀ ਕਰਨੀ, ਇਹ ਕਿਵੇਂ ਰਿਹਾ?
ਇਹ ਲਾ ਲਓ ਵੀ ਮੇਰਾ, ਮੈਂ ਪਹਿਲਾਂ ਵੀ ਕਿਹਾ ਵੀ ਵਾਹਿਗੁਰੂ ਦੀ ਮਿਹਰਬਾਨੀ, ਉਦੋਂ ਮੈਂ ਪਰਮਾਤਮਾ ਦੇ ਲੜ ਹੀ ਲੱਗ ਗਈ ਸੀ। ਉਹ ਕਹਿੰਦੇ ਨਾ ਫਿਰ ਪਰਮਾਤਮਾ ਸ਼ਾਇਦ ਮੇਰੇ ਮੂੰਹ ਤੇ ਚਪੇੜ ਹੀ ਮਾਰੀ ਸੀਗੀ ਵੀ ਐਵੇਂ ਨਹੀਂ ਹੈ ਨਾ ਵੀ ਮੇਰੇ ਵੱਲ ਧਿਆਨ ਕਰਦੀ।
ਜੀ
ਸ਼ਾਇਦ ਉਹ ਵਕਤ ਨੇ, ਜਾਂ ਮੈਂ ਕੁਛ ਚੀਜ਼ਾਂ ਨਹੀਂ ਜਾਣਦੀ ਸੀ, ਉਸ ਵਕਤ ਨੇ ਮੈਨੂੰ ਸਿਖਾਇਆ ਬਹੁਤ,
ਜੀ।
ਇੰਨਾ ਕੁ ਸਿਖਾਇਆ ਵੀ ਮੈਂ ਪੂਰੀ ਦੁਨੀਆ ਨੂੰ ਐਂ ਸੋਚਦੀ ਹੁੰਦੀ ਸੀ ਨਹੀਂ ਕੋਈ ਮਾੜਾ ਹੋ ਹੀ ਨਹੀਂ ਸਕਦਾ।
ਅੱਛਾ ਜੀ।
ਮੇਰੇ ਪਾਪਾ ਨੇ ਮੈਨੂੰ ਕਹਿਣਾ ਵੀ ਪੁੱਤ ਇਹ ਦੁਨੀਆ, ਮੈਂ ਕਹਿਣਾ ਨਹੀਂ ਮਾੜਾ ਹੋ ਹੀ ਨਹੀਂ ਸਕਦਾ ਕੋਈ, ਕੋਈ ਨਹੀਂ ਮਾੜਾ। ਜਦੋਂ ਉਹਨਾਂ 7-8 ਸਾਲਾਂ 'ਚ ਕੋਈ ਬੌੜਿਆ ਹੀ ਨਹੀਂ, ਉਦੋਂ ਪਤਾ ਲੱਗਿਆ ਵੀ ਵਾਕਈ ਖੂਨ ਦੇ ਰਿਸ਼ਤੇ ਖੂਨ ਦੇ ਹੀ ਹੁੰਦੇ ਆ, ਆਪਦੇ ਆਪਦੇ ਹੀ ਹੁੰਦੇ ਆ। ਐਵੇਂ ਨਹੀਂ ਕਹਾਵਤ ਬਣਾਈ ਕਿ ਆਪਦਾ ਮਾਰੂ ਛਾਵੇਂ ਸਿੱਟੂ।
ਤੇ ਉਹ 8 ਸਾਲਾਂ ਨੇ ਮੈਨੂੰ ਸਿੱਖੀ ਤਾਂ ਮੈਂ ਪਹਿਲਾਂ ਤੋਂ ਸ਼ੁਰੂ ਤੋਂ, ਜਦੋਂ ਘਰੋਂ ਨਿਕਲ ਗਈ, ਮੇਰੀ ਬਹੁਤ ਛੋਟੀ ਉਮਰ ਸੀਗੀ। ਕਈ ਲੋਕ ਮੈਨੂੰ ਕਹਿ ਦਿੰਦੇ ਵੀ ਇਹ ਖੋਟੀ ਹੈ। ਮੈਂ ਕਿਹਾ ਮੈਂ ਖੋਟੀ ਨਹੀਂ, ਮੈਂ ਸਿਰਫ ਯਾਦ ਰੱਖਦੀ ਹਾਂ ਗੱਲ ਨੂੰ। ਯਾਦ ਰੱਖਣਾ ਤਾਂ ਦੇਣਾ ਫਿਰ ਗੁਨਾਹ ਨਹੀਂ ਨਾ, ਹਨਾ?
ਖੋਟਾਪਨ ਨਹੀਂ। ਨਹੀਂ, ਬਿਲਕੁਲ।
ਵੀ ਮੈਂ ਯਾਦ ਰੱਖਦੀ ਹਾਂ, ਮੈਂ ਕਿਸੇ ਤੋਂ ਬਦਲਾ ਨਹੀਂ ਲੈਂਦੀ, ਮੈਂ ਕਿਸੇ ਦਾ ਮਾੜਾ ਨਹੀਂ ਕਰਦੀ, ਹਨਾ? ਮੇਰੇ 'ਚ ਬਦਲੇ ਦੀ ਭਾਵਨਾ ਕਦੇ ਨਹੀਂ ਆਈ। ਹਾਂ, ਪਰ ਗੱਲ ਨੂੰ ਭੁੱਲਦੀ ਨਹੀਂ, ਯਾਦ ਰੱਖਦੀ
ਪਰ ਯਾਦ ਰੱਖਦੇ ਹੋ। ਇੱਕ ਔਰਤ ਲਈ ਪਰਫਾਰਮਰ ਇਕੱਲੇ ਹੋ ਤੁਸੀਂ, ਇਹ ਔਰਤ ਪਰਫਾਰਮਰ ਹੈ, ਜਦੋਂ 27 ਸਾਲ ਇਕੱਲਿਆਂ ਨੇ ਗਾਇਆ, ਤੇ ਇੱਕ ਮਰਦ ਪ੍ਰਧਾਨ ਸਮਾਜ ਹੈ, ਜਦੋਂ ਇੱਕ ਔਰਤ ਆਪਦੀ ਕਲਾ ਨੂੰ ਵੀ ਰੱਖਦੀ ਹੈ, ਆਪਦੀ ਗਟਸ ਨੂੰ ਵੀ ਕਾਇਮ ਰੱਖਦੀ ਹੈ, ਉਹਦੇ ਲਈ ਕੀ ਕਰਨਾ ਪੈਂਦਾ, ਕਿਹੜਾ ਕੋਰਸ ਕਰਨਾ ਪੈਂਦਾ?
ਜੀ। ਸਭ ਤੋਂ ਪਹਿਲਾਂ ਤਾਂ ਔਰਤ ਲਈ ਘਰੋਂ ਬਾਹਰ ਨਿਕਲਣਾ ਹੀ ਬਹੁਤ ਵੱਡੀ, ਇਹ ਲਾ ਲਓ, ਬਹੁਤ ਵੱਡਾ ਇਮਤਿਹਾਨ ਹੁੰਦਾ।
ਹਾਂਜੀ।
ਉਹ ਮੇਰੇ ਪ੍ਰੋਫੈਸ਼ਨ 'ਚ ਨਹੀਂ, ਜੋ ਜਿਸ ਦੌਰ 'ਚ ਮੈਂ ਸੀ।
ਹੂੰ ਹੂੰ
ਹੁਣ ਤਾਂ ਬੱਚੇ ਮਾਂ-ਬਾਪ ਬੜੀਆਂ ਹੱਲਾਸ਼ੇਰੀਆਂ ਦਿੰਦੇ ਨੇ, ਹੁਣ ਤਾਂ ਮਾਂ-ਬਾਪ ਕੁੜੀ ਮੁੰਡੇ 'ਚ ਫਰਕ ਹੀ ਨਹੀਂ ਸਮਝਦੇ, ਹੈਨਾ?
ਹੂੰ ਹੂੰ
ਅੱਜ ਦੇ ਜਿਹੜੇ ਪੇਰੈਂਟਸ ਨੇ, ਮੈਂ ਉਹਨਾਂ ਨੂੰ ਸਲਾਮ ਕਰਦੀ। ਜੇ ਕੋਈ ਬੱਚਾ ਖੇਡਣਾ ਚਾਹੁੰਦਾ, ਬੇਟੀ ਖੇਡਣਾ ਚਾਹੁੰਦੀ, ਉਹਦੇ ਨਾਲ ਜਾਂਦੇ ਆ। ਕੋਈ ਡਾਂਸ ਸਿੱਖਣਾ ਚਾਹੁੰਦੀ, ਉਹਦੇ ਨਾਲ ਜਾਂਦੇ ਆ। ਕੋਈ ਸਿੰਗਰ ਬਣਨਾ ਚਾਹੁੰਦੀ ਹੈ, ਪੇਰੈਂਟਸ ਨਾਲ ਜਾਂਦੇ ਨੇ। ਅੱਜ ਦੇ ਮਾਂ-ਬਾਪ ਨੂੰ ਵਾਕਈ ਮੈਂ ਦਿਲੋਂ ਸਲਾਮ ਕਰਦੀ ਹਾਂ। ਪਰ ਕਸੂਰਵਾਰ ਪਿਛਲੇ ਮਾਂ-ਬਾਪ ਵੀ ਨਹੀਂ ਸੀਗੇ ਸਾਡੇ ਦੌਰ ਵਾਲੇ, ਹਾਲਾਤ ਹੋਰ ਸੀ।
ਹਾਲਾਤ ਉਹੋ ਜਿਹੇ।
ਉਹਨਾਂ ਨੂੰ ਹਾਲਾਤ ਮਜਬੂਰ ਕਰ ਦਿੰਦੇ ਸੀ, ਹਨਾ? ਜਦੋਂ ਬਾਪ ਨੂੰ ਕੋਈ ਗਲੀ ਵਿੱਚੋਂ ਦੀ ਨਾ ਲੰਘਣ ਦੇਵੇ, ਕੋਈ ਚਾਰ ਰਿਸ਼ਤਿਆਂ 'ਚ ਹੀ ਨਾ ਬੈਠਣ ਦੇਵੇ, ਬਾਪ ਗਲਤ ਨਹੀਂ ਹੁੰਦਾ, ਉਹ ਮਜਬੂਰ ਹੋ ਜਾਂਦਾ। ਫਿਰ ਉਹ ਕਹਿ ਦਿੰਦਾ, ਆ ਜਾ ਧੀਏ, ਵਾਪਸ ਹੀ ਆ ਜਾ।
ਤੁਹਾਨੂੰ ਇਹ PR ਇੱਕ ਸ਼ਬਦ ਵਰਤੋ ਚੰਗਾ, ਕਦੋਂ ਮਿਲ ਗਈ ਸੀ ਇਹ ਇਜਾਜ਼ਤ ਵੀ ਹੁਣ ਪ੍ਰਵਾਨਗੀ ਹੋ ਗਈ ਸੀ ਵੀ ਗਾਉਣਾ ਠੀਕ ਹੈ?
ਹਾਂ, ਇਹ ਮੈਂ ਇਸ ਗੱਲੋਂ ਬੜੀ ਭਾਗਿਆਸ਼ਾਲੀ ਨਿਕਲੀ। ਮੈਨੂੰ ਹੋਰ ਕਿਸੇ ਦੀ ਆਗਿਆ ਮਿਲੇ ਨਾ ਮਿਲੇ, ਮੈਨੂੰ ਕੋਈ ਪਰਵਾਹ ਨਹੀਂ ਸੀ। ਮੇਰੀ ਫੈਮਿਲੀ, ਮੇਰੇ ਬ੍ਰਦਰ, ਭਾਵੇਂ ਉਹ ਛੋਟੇ ਸੀ, ਤੇ ਮੇਰੀ ਸਿਸਟਰ ਮੈਰਿਡ ਸੀਗੇ, ਉਹਨਾਂ ਦੇ ਹਸਬੰਡ, ਕਿਉਂਕਿ ਉਹਨਾਂ ਤੋਂ ਪੁੱਛਣਾ ਵੀ ਜ਼ਰੂਰੀ ਸੀ।
ਜੀ।
ਉੱਥੇ ਮੇਰੀ ਸਿਸਟਰ ਦੀ ਲਾਈਫ ਦਾ ਮਤਲਬ ਸੀਗਾ। ਤੇ ਉਹਨਾਂ ਦੇ ਸਹੁਰੇ ਲਾ ਲਓ, ਮੇਰੇ ਮੰਮੀ ਪਾਪਾ ਲਾ ਲਓ, ਮਤਲਬ ਇੱਕ ਹਜੂਮ ਨਹੀਂ ਹੁੰਦਾ ਇਕੱਠਾ ਹੋ ਕੇ ਵਕਤ ਦਾ ਮਾਰਿਆ,
ਜੀ।
ਉਹ ਨਿਕਲ ਪਏ ਸੀ ਅਸੀਂ।
ਅੱਛਾ।
ਫਿਰ ਕਿਸੇ ਦੀ ਪਰਵਾਹ ਨਹੀਂ ਕੀਤੀ ਸੀ।
ਅੱਛਾ, ਮੈਂ ਡਾਕਟਰ ਹੋ ਗਏ, ਕਿਸੇ ਵੀ ਪ੍ਰੋਫੈਸ਼ਨ ਚ ਹੋ ਗਏ, ਜਦੋਂ ਤੁਹਾਡਾ ਆਪਦਾ ਪਰਿਵਾਰ ਮੂਹਰੇ ਬੈਠਾ ਹੋਵੇ, ਕਹਿੰਦੇ ਨਾ ਘਰਦਿਆਂ ਦਾ ਆਪਰੇਸ਼ਨ ਕਰਨਾ ਔਖਾ ਹੁੰਦਾ ਹੈ।
ਹਾਂ,
ਤੇ ਇਹ ਕਦੇ ਮੌਕਾ ਆਇਆ ਕਿ ਪਰਿਵਾਰ ਦੇ ਮੈਂਬਰ ਬਹੁਤ ਸਾਰੇ ਮੂਹਰੇ ਬੈਠੇ ਤੇ ਤੁਹਾਨੂੰ ਗਾਉਣ ਦਾ ਮੌਕਾ ਮਿਲਿਆ ਹੋਵੇ, ਕਿਵੇਂ ਰਿਹਾ ਉਹ ਤਜਰਬਾ ਕਦੇ?
ਮੈਨੂੰ ਬ੍ਰਦਰ ਅਨਮੈਰਿਡ ਤਾਂ ਮੇਰੇ ਨਾਲ ਹੀ ਜਾਂਦੇ ਰਹਿੰਦੇ ਸੀ ਜਦੋਂ ਮੈਂ ਆਪ ਦਾ ਗਰੁੱਪ ਕਰ ਲਿਆ ਸੀ। ਜਦੋਂ ਸਾਈਡ ਤੇ ਜਾਂਦੇ ਹੁੰਦੇ ਸੀ, ਕਦੇ ਉਹਨਾਂ ਤੋਂ ਜਾਇਆ ਨਹੀਂ ਜਾਂਦਾ ਸੀ, ਪਰ ਬੜੇ ਰਿਸਪੌਂਸੀਬਲ ਗਰੁੱਪ ਹੁੰਦੇ ਸੀ ਜਦੋਂ ਮੈਂ ਸਾਈਡ ਤੇ ਜਾਂਦੀ ਸੀ।
ਭਾਵੇਂ ਮੈਂ ਆਰਕੈਸਟਰੇ ਵਾਲੇ ਗਰੁੱਪ 'ਚ ਗਈ, ਭਾਵੇਂ ਮੈਂ ਲੋਕ ਗਾਇਕਾ ਨਾਲ ਗਈ, ਬੜੇ ਜ਼ਿੰਮੇਵਾਰ ਆਰਟਿਸਟ ਹੁੰਦੇ ਸੀ।
ਨਹੀਂ, ਮੈਂ ਕਿਹਾ ਐ ਜੇ ਦਰਸ਼ਕ ਕਿਤੇ ਪਰਿਵਾਰ ਦੇ ਮੈਂਬਰ ਬੈਠੇ ਹੋਣ।
ਹਾਂ, ਮੈਂ ਉਦੋਂ ਬਾਅਦ ਦੀ ਗੱਲ ਕਰਦੀ ਵੀ ਜਦੋਂ ਫਿਰ ਮੈਂ ਆਪ ਦਾ ਗਰੁੱਪ ਖੋਲ੍ਹ ਲਿਆ, ਆਪ ਜਾਣਾ ਸ਼ੁਰੂ ਹੋ ਗਈ, ਫਿਰ ਮੇਰੇ ਬ੍ਰਦਰ ਮਤਲਬ ਜਾਣ ਲੱਗ ਗਏ ਤੇ ਬਹੁਤ ਘੱਟ ਸਟੇਜ ਤੇ ਖੜਦੇ ਸੀ ਤੇ ਮੈਂ ਇਸ਼ਾਰਾ ਹੀ ਕਰ ਦੇਣਾ ਵੀ ਹੁਣ ਤੂੰ ਦੂਰ ਚਲਿਆ ਜਾ, ਤੇ ਉਹਨਾਂ ਨੇ ਦੂਰ ਸਾਊਂਡ ਸੂੰਡ ਵਾਲਿਆਂ ਕੋਲੇ ਜਾਂ ਗੇੜਾ ਗੂੜਾ ਮਾਰਨ ਚਲੇ ਜਾਣਾ। ਇੱਕ ਵਾਰ ਮੇਰੇ ਪਾਪਾ ਚਲੇ ਗਏ ਸੀ ਮੇਰੇ ਨਾਲ, ਮੇਰੇ ਬ੍ਰਦਰ ਨੂੰ ਕੋਈ ਕੰਮ ਹੋ ਗਿਆ ਤੇ ਮੇਰੇ ਬ੍ਰਦਰ ਬਹੁਤ ਦੂਰ ਬੈਠੇ ਸੀਗੇ, ਮੇਰੇ ਪਾਪਾ ਬਹੁਤ ਦੂਰ ਬੈਠੇ ਸੀਗੇ ਤੇ ਉਦੋਂ ਵੀ ਗਾਉਂਦੀ ਗਾਉਂਦੀ ਤੇ ਮੇਰੇ ਪਹਿਲੀ ਵਾਰ ਹੰਝੂ ਆਏ ਸੀ, ਕਿਉਂਕਿ ਉਹ ਪਿੱਠ ਕਰਕੇ ਬੈਠੇ ਸੀ।
ਅੱਛਾ। ਆਏ ਹਾਏ, ਓਕੇ।
ਮੇਰੇ ਖਿਆਲ ਹੈ ਇੱਥੇ ਯੋਗੇ ਕੋਲੇ, ਪਤਾ ਨਹੀਂ ਮੈਂ ਪਿੰਡ ਨਹੀਂ ਮੇਰੇ ਯਾਦ, ਇੱਥੇ ਬਹੁਤ ਘੱਟ ਸੀ, ਮੇਲਾ ਸੀ ਤੇ ਮੇਰੇ ਪਾਪਾ ਬਹੁਤ ਕਿਸੇ ਕੋਈ ਕਿੱਕਰ ਸੀ, ਪਤਾ ਨਹੀਂ ਕੀ ਦਰਖਤ, ਮੈਨੂੰ ਯਾਦ ਨਹੀਂ, ਮੇਰੇ ਖਾੜੇ ਵੱਲ ਪਿੱਠ ਕਰਕੇ ਬੈਠੇ ਸੀ।
ਅੱਛਾ।
ਮੈਂ ਗਾਉਂਦੀ ਗਾਉਂਦੀ ਜਦੋਂ ਦੂਰ ਜਾ, ਉਹ ਕਹਿੰਦੇ ਹੁੰਦੇ ਨੇ ਵੀ ਭਾਵੇਂ ਜਿੰਨੀ ਵੀ ਦੁਨੀਆ ਹੋਵੇ ਤੇ ਆਪਦਾ ਪਰਸਨ ਵਿੱਚੋਂ ਦਿਸ ਜਾਂਦਾ। ਤੇ ਗਾਉਂਦੀ ਗਾਉਂਦੀ ਦਾ ਪਤਾ ਨਹੀਂ ਹਜ਼ਾਰਾਂ ਵਾਰ ਖਿਆਲ ਮੇਰੇ ਪਾਪਾ ਤੇ ਗਿਆ ਤੇ ਉਸ ਤੋਂ ਬਾਅਦ ਮੈਂ ਪ੍ਰਣ ਕਰ ਲਿਆ ਸੀ ਵੀ ਜਿੱਥੇ ਮੇਰੇ ਬਾਪ ਨੂੰ ਪਿੱਠ ਕਰਕੇ ਬਹਿਣਾ ਪਵੇ,
ਹੂੰ। ਓਕੇ,
ਮੈਂ ਲੈ ਕੇ ਨਹੀਂ ਗਈ ਸੀ ਫਿਰ।
ਕਿਆ ਬਾਤ। ਇਹ ਚੀਜ਼ਾਂ ਦੇਖੋ ਸਾਡੇ, ਅੱਛਾ, ਜ਼ਿੰਦਗੀ 'ਚ ਬਹੁਤ ਸਾਰੇ ਪੜਾਅ ਸਿਖਾਉਂਦੇ ਆ ਤੁਹਾਨੂੰ। ਕੀ ਸਿੱਖਿਆ ਅੱਜ ਤੱਕ, ਕਿਹੜੀ ਚੀਜ਼ ਅਡਾਪਟ ਕੀਤੀ ਹੈ ਵੀ ਜਿਹੜੀ ਤੁਸੀਂ ਤਿੱਖੀ ਗਾਂਹ ਲੱਗਦੀ ਹੈ ਵੀ ਆਹ ਬੀਜਣੀ ਚਾਹੀਦੀ ਹੈ ਸਾਨੂੰ ਅੱਗੇ?
ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ, ਬੀਜਣ ਤੋਂ ਤੁਹਾਡੇ ਯਾਦ ਆ ਗਿਆ, ਬਹੁਤ ਸੋਹਣਾ ਤੁਸੀਂ ਸਵਾਲ ਕੀਤਾ ਵੀ ਅੱਜ ਕੱਲ੍ਹ ਇੱਕ ਫੇਸਬੁੱਕ ਤੇ ਮੈਂ ਪੜ੍ਹਦੀ ਹਾਂ ਜੀ ਵੀ ਅੱਜ ਦੀਆਂ ਕੁੜੀਆਂ ਤਲਾਕ ਬਹੁਤ ਜਲਦੀ ਦਿੰਦੀਆਂ, ਔਰਤ ਨੂੰ ਬੜਾ ਨਿੰਦਿਆ ਜਾਂਦਾ ਵੀ ਅੱਜ ਦੀਆਂ ਕੁੜੀਆਂ ਡਿਵੋਰਸ ਬਹੁਤ ਜਲਦੀ ਦਿੰਦੀਆਂ।
ਹਾਂ। ਹਾਂਜੀ।
ਨਾ ਮੈਂ ਅੱਜ ਬਾਰੇ ਗੱਲ ਕਰਾਂ, ਨਾ ਮੈਂ ਕੱਲ੍ਹ ਬਾਰੇ ਗੱਲ ਕਰਾਂ, ਮੈਂ ਇੱਕ ਔਰਤ ਬਾਰੇ ਗੱਲ ਕਰੂੰਗੀ।
ਜੀ।
ਵੀ ਤੁਸੀਂ ਲਾ ਲਓ, ਬਾਪ ਨੇ ਮਾਲੀ ਹੁੰਦਾ ਹੈ ਨਾ, ਉਹ ਫੁੱਲ ਨੂੰ ਕਿੰਨੇ ਲਾਡਾਂ ਨਾਲ ਪਾਲਿਆ ਹੁੰਦਾ।
ਜੀ।
ਤੁਸੀਂ ਵੀ ਮਾਂ ਬਾਪ ਹੋ, ਮੈਂ ਵੀ ਮਾਂ ਬਾਪ ਹਾਂ।
ਹਾਂਜੀ।
ਆਪਾਂ ਬੱਚੇ ਦਾ ਪਸੀਨਾ ਬਰਦਾਸ਼ਤ ਨਹੀਂ ਕਰਦੇ।
ਜੀ।
ਤੇ ਆਪਾਂ ਛੋਟਾ ਜਿਹਾ ਬੱਚਾ ਪਾਲ ਲਈਏ ਨਾ, ਕੋਈ ਲੇਲਾ ਪਾਲ ਲਈਏ ਤਾਂ ਆਪਾਂ ਉਹ ਨਹੀਂ ਦਿੰਦੇ ਕਿਸੇ ਨੂੰ, 20 ਵਾਰੀ ਸੋਚਦੇ ਹਾਂ। ਤੇ ਉਹ ਲੇਲੇ ਦੀ ਜਾਂ ਉਸ ਪੰਛੀ ਦੀ ਜਾਂ ਉਸ ਜਾਨਵਰ ਦੀ ਯਾਦ, ਆਪਾਂ ਕਈ ਵਾਰ ਕਿੱਲੇ ਤੋਂ ਮੈਂਸ ਵੇਚ ਦਈਏ ਨਾ, ਤੇ ਆਪਾਂ ਕਿੰਨੀ ਵਾਰ ਕਿੱਲੇ ਵੱਲ ਦੇਖਦੇ ਹਾਂ।
ਹੂੰ ਹੂੰ।
ਤੇ ਆਪਾਂ ਨੂੰ ਤਾਂ ਖੂਨ ਤੋਂ ਬਣੇ ਹੁੰਦੇ ਹਨਾ, ਆਪਾਂ ਉਹਨਾਂ ਦੀ ਔਲਾਦ ਹੁੰਦੇ ਹਾਂ। ਤੇ ਉੱਥੋਂ ਫੁੱਲ ਪੱਟ ਕੇ ਉਹ ਮਾਲੀ ਦਿੰਦਾ, ਆਪਦੇ ਬਾਗ ਚੋਂ ਫੁੱਲ ਪੱਟ ਕੇ ਦੂਜੇ ਮਾਲੀ ਨੂੰ ਦਿੰਦਾ ਵੀ ਆਹ ਲੈ ਬਾਈ ਤੂੰ ਲੈ ਜਾ। ਮਾਲੀ ਕੌਣ ਹੁੰਦਾ? ਉਹਦਾ ਹਸਬੈਂਡ। ਉਹ ਜਾ ਕੇ ਐਂ ਬੜੇ ਸਤਿਕਾਰ ਨਾਲ ਐਂ ਲੈ ਆਉਂਦੇ ਹਨ। ਕਿੰਨੇ ਬੰਦੇ ਵਿਆਹੁਣ ਜਾਂਦੇ ਆ, ਕਿੰਨੇ ਬੈਂਡ ਬਾਜੇ ਵੱਜਦੇ ਆ, ਕਿੰਨੀਆਂ ਖੁਸ਼ੀਆਂ ਹੁੰਦੀਆਂ, ਉਸ ਫੁੱਲ ਨੂੰ ਲਿਆਉਂਦੇ ਆ। ਪਰ ਉਹ ਫੁੱਲ ਨੂੰ ਪਾਲਦੇ ਨੀ ਗੇ।
ਕਿਆ ਬਾਤ।
ਉਸ ਫੁੱਲ ਨੂੰ ਜਾ ਕੇ ਆਪਦੇ ਬਗੀਚੇ 'ਚ ਧੱਕ ਕੇ ਮਿੱਟੀ ਖੋਦੀ ਵਿੱਚ ਲਾਤਾ। ਉਹਨੂੰ ਸੁਬਾਹ ਸ਼ਾਮ ਜਾ ਕੇ ਦੇਖਦੇ ਨੇ ਵੀ ਇਹਨੂੰ ਪਾਣੀ ਦੀ ਲੋੜ ਹੈ, ਜਾਂ ਇਹਦਾ ਕੋਈ ਪੱਤਾ ਮੱਚਿਆ ਤਾਂ ਨਹੀਂ ਪਿਆ, ਹਨਾ। ਰੇਹ ਦਿੰਦੇ ਨੇ, ਖਾਦ ਦਿੰਦੇ ਆ, ਪੰਜੇ ਉਂਗਲੀਆਂ ਇਕਸਾਰ ਵੀ ਨਹੀਂ ਹੋਣਗੀਆਂ। ਲੱਕੀ ਔਰਤਾਂ ਕੋਈ ਭਾਗਾਂ ਵਾਲੀਆਂ ਜਿਨ੍ਹਾਂ ਨੂੰ ਨਫ਼ਰਤ ਦੀ ਖਾਦ ਨਾ ਮਿਲੀ ਹੋਵੇ, ਤਾਨੇ ਮਿਹਣਿਆਂ ਦੀ ਖਾਦ ਹੈ ਜਿਹੜੀ ਉਹ ਨਾ ਮਿਲੀ ਹੋਵੇ, ਉਹਨੂੰ ਇੰਨੀ ਕੁ ਖਾਦ ਨਫ਼ਰਤ ਦੀ ਦਿੰਦੇ ਆ, ਇੰਨੀ ਕੁ ਤਾਨੇ ਮਿਹਣਿਆਂ ਦੀ ਦਿੰਦੇ ਨੇ ਵੀ ਉਹ ਪੌਦਾ ਮੱਚ ਜਾਂਦਾ ਹੈ।
ਜੀ। ਜੀ।
ਫਿਰ ਉਹਨੂੰ ਪੱਟ ਕੇ ਬਾਹਰ ਛੱਡ ਦਿੰਦੇ। ਉਹ ਪੌਦਾ ਕਿਉਂ ਮੱਚਿਆ? ਇੰਨੇ ਸਾਲ ਉਸ ਮਾਲੀ ਕੋਲ ਸੀ, ਉਹ ਪੌਦਾ ਨਹੀਂ ਮੱਚਿਆ, ਕਮਲਾਇਆ ਨਹੀਂ, ਹਨਾ। ਵੀ ਤੁਹਾਡੇ ਘਰੇ ਆ ਕੇ ਤਾਂ ਉਸ ਪੌਦੇ ਨੇ ਫਲ ਦੇਣੇ ਸੀ,
ਜੀ।
ਮਾਲੀ ਨੇ ਤਾਂ ਪਾਲ ਕੇ ਤੁਹਾਨੂੰ ਦੇਤਾ, ਹਨਾ, ਉਸ ਪੌਦੇ ਨੇ ਤੁਹਾਨੂੰ ਫਲ ਦੇਣੇ ਸੀ। ਕਈ ਵਾਰ ਤਾਂ ਫਲ ਦੇਣ ਤੋਂ ਪਹਿਲਾਂ ਹੀ ਮਚਾ ਦਿੰਦੇ ਉਸ ਪੌਦੇ ਨੂੰ, ਕਈ ਵਾਰ ਉਹ ਪੌਦਾ ਫਲ ਦੇ ਦਿੰਦਾ, ਫਿਰ ਹੋਰ ਤਕਲੀਫਾਂ ਵੱਧ ਜਾਂਦੀਆਂ, ਕਿਉਂਕਿ ਔਰਤ ਇੱਕ ਇਹੋ ਜਿਹੇ ਉਸ 'ਚ ਫਸ ਜਾਂਦੀ ਹੈ।
ਜੀ।
ਮੈਨੂੰ ਇੱਕ ਬਹੁਤ ਵਧੀਆ ਸਵਾਲ ਲੱਗਿਆ ਸੀ, ਮੈਂ ਫੇਸਬੁੱਕ ਤੇ ਪੜ੍ਹਿਆ, ਕਹਿੰਦੇ ਵੀ ਇੱਕ ਕਾਮਯਾਬ ਵਿਆਹ ਲਈ ਔਰਤ ਨੂੰ ਕੀ ਕਰਨਾ ਚਾਹੀਦਾ?
ਹਾਂਜੀ,
ਇੱਕ ਕਾਮਯਾਬ ਵਿਆਹ ਲਈ ਔਰਤ ਨੂੰ ਆਪਦੀ ਯਾਦਾਸ਼ਤ ਕਮਜ਼ੋਰ ਕਰ ਲੈਣੀ ਚਾਹੀਦੀ ਹੈ,
ਇਹੀ ਹੋ ਸਕਦਾ।
ਬਸ। ਹੋਰ ਮੈਨੂੰ ਅੱਜ ਤੱਕ ਕੁਛ ਨਹੀਂ ਲੱਗਿਆ।
ਇਹ ਜਾਣੀ ਅਡਾਪਟ ਕੀਤਾ ਇੰਨੇ ਸਫ਼ਰ 'ਚ ਤੁਸੀਂ ਸਿੱਖਿਆ।
ਮੈਂ ਇੰਨੇ ਸਫ਼ਰ 'ਚ ਇਹ ਅਡਾਪਟ ਕੀਤਾ। ਤੁਸੀਂ ਮਰ ਜਾਓ, ਤੁਸੀਂ ਖੱਪ ਜਾਓ, ਤੁਸੀਂ ਦਿਨ ਰਾਤ ਲੱਤਾਂ ਬਾਹਾਂ ਘੁੱਟੀ ਚੱਲੋ, ਤੁਸੀਂ ਦੇਵੀ ਬਣ ਜਾਓ, ਤੁਸੀਂ ਹੱਥਾਂ 'ਚ ਉਲਟੀਆਂ ਕਰਵਾ ਲਓ, ਤੁਸੀਂ ਕਿਸੇ ਦੀ ਲੈਟਰਿਨ ਚੱਕ ਦਿਓ, ਵੀ ਆਪਦੇ ਮਾਂ-ਬਾਪ ਤੋਂ ਵੱਧ ਜਿੰਨਾ ਮਰਜ਼ੀ ਅਹੁਦਾ ਦੇ ਦਿਓ, ਪਰ ਮੈਂ ਆਪਦੀ ਲਾਈਫ ਦੇ ਐਕਸਪੀਰੀਅੰਸ ਤੋਂ ਇਹ ਸਿੱਖਿਆ ਵੀ ਜੇ ਇੱਕ ਵਧੀਆ ਕਪਲ ਕਹਾਉਣਾ, ਵਧੀਆ ਪਰਿਵਾਰ ਕਹਾਉਣਾ, ਵੀ ਹਾਂਜੀ ਤੁਹਾਡੀ ਸਕਸੈਸਫੁਲ ਲਾਈਫ, ਤੁਹਾਡੇ 25 ਸਾਲ ਹੋ ਗਏ ਵਿਆਹ ਨੂੰ, ਤੁਹਾਡਾ ਵਿਆਹ ਬੜਾ ਸਕਸੈਸਫੁਲ ਆ, 25 ਸਾਲ ਹੋ ਗਏ, ਹੈਨਾ, ਪਰ ਵੀ ਉਹਦੇ ਲਈ ਕੀ ਹੋਣਾ ਚਾਹੀਦਾ? ਇੱਕ ਸਕਸੈਸ, ਦੁਨੀਆ ਨੂੰ ਸਕਸੈਸ ਦਿਖਾਉਣ ਲਈ ਔਰਤ ਨੂੰ ਆਪਦੀ ਯਾਦਾਸ਼ਤ ਕਮਜ਼ੋਰ ਕਰ ਲੈਣੀ ਚਾਹੀਦੀ ਹੈ।
ਜੀ।
ਵੀ ਉਹਦੇ ਪਤੀ ਨੇ ਕੀ ਕਿਹਾ।
ਪਰ ਮਿੱਟੀ ਨਾ, ਉਹ ਦੂਜਾ ਮਾਲੀ ਮਿੱਟੀ ਵੀ ਟੈਸਟ ਕਰਾਵੇ ਤਾਂ ਜ਼ਿੰਦਗੀ ਸੌਖੀ ਨਹੀਂ ਵੀ ਸਾਡੀ ਮਿੱਟੀ 'ਚ ਕੀ ਘਾਟ ਹੈ।
ਬਿਲਕੁਲ ਬਿਲਕੁਲ ਸਹੀ ਪੁਆਇੰਟ ਤੇ ਪਹੁੰਚੇ ਤੁਸੀਂ। ਵੀ ਉਹ ਪੌਦੇ ਨੂੰ ਪੱਟ ਕੇ ਸਿੱਟਣ ਦੀ ਬਜਾਏ, ਮੰਨ ਲਓ ਤੁਸੀਂ ਸਿੱਟਤਾ, ਬਾਅਦ ਚ ਉਹ ਆਪਦੀ ਮਿੱਟੀ ਨੂੰ ਵੀ ਟੈਸਟ ਕਰ, ਆਪਦੇ ਪੌਦੇ ਨੂੰ ਵੀ ਟੈਸਟ ਕਰਨ, ਆਪਦੇ ਜਿਹੜੇ ਘਰੇ ਕੋਈ ਗੇਂਦੇ ਦਾ ਫੁੱਲ ਹੈ, ਕੋਈ ਸੂਰਜ ਦਾ ਫੁੱਲ ਹੈ, ਹਨਾ, ਉਹਨਾਂ ਨੂੰ ਵੀ ਆਪਦੀ ਮਿੱਟੀ ਟੈਸਟ ਕਰਾ ਲੈਣੀ ਚਾਹੀਦੀ ਹੈ ਯਾਰ, ਵੀ ਸਾਡੇ ਚੋਂ ਕਹੀ ਸੀ ਕੋਈ ਸਮੈਲ ਗਈ ਵੀ ਸਾਹਮਣੇ ਵਾਲਾ ਪੌਦਾ ਮੱਚ ਹੀ ਗਿਆ, ਖਤਮ ਹੀ ਹੋ ਗਿਆ। ਵਾਕਈ ਦੀਨਾ ਭਾਜੀ, ਹਰ ਬੰਦੇ ਨੂੰ ਆਪਦੀ ਮਿੱਟੀ ਟੈਸਟ ਕਰਾਉਣੀ ਚਾਹੀਦੀ
ਹਾਂ, ਕੋਈ ਬਗਾਨਾ ਜਦੋਂ
ਹੈ। ਇੰਨੀ ਨਫ਼ਰਤ ਦੀ ਰੇਹ ਨਾ ਦਿਓ,
ਬਿਲਕੁਲ, ਅਸੀਂ ਕਹਿਣ ਨੂੰ ਤਾਂ ਰੇਹ ਦਿੰਨੇ ਆ, ਪਰ ਉਹ ਕਾਹਦੇ ਵਾਲੀ ਰੇਹ ਹੈ?
ਉਹ ਪਿਆਰ ਵਾਲੀ ਨਹੀਂ, ਉਹ ਸਤਿਕਾਰ ਵਾਲੀ ਨਹੀਂ, ਉਹ ਉਹਦੇ ਅਧਿਕਾਰ ਵਾਲੀ ਨਹੀਂ।
ਜੀ। ਅੱਛਾ, ਇੱਕ ਤੁਸੀਂ ਸ਼ਬਦ ਵਰਤਿਆ ਯਾਦਦਾਸ਼ਤ ਕਮਜ਼ੋਰ, ਉਹ ਕਿਵੇਂ?
ਜੀ,
ਲੋਕ ਤਾਂ ਕਹਿੰਦੇ ਯਾਦਦਾਸ਼ਤ ਤਕੜੀ ਹੋਣੀ ਚਾਹੀਦੀ ਹੈ।
ਇਹ ਮੈਂ ਸਕਸੈਸਫੁਲ ਲਾਈਫ, ਮੈਰਿਜ ਲਾਈਫ ਲਈ, ਹਨਾ, ਵੀ ਜੇ ਕੋਈ ਕਹਿੰਦਾ ਵੀ ਤੁਹਾਡੇ ਇੰਨੇ ਸਾਲ ਵਧੀਆ ਵਿਆਹ ਲਈ ਕਿਵੇਂ ਗੁਜ਼ਰੇ, ਇਹ ਲਈ ਯਾਦਾਸ਼ਤ ਕਮਜ਼ੋਰ ਕਰ ਲੈਣੀ ਚਾਹੀਦੀ ਹੈ।
ਜੀ।
ਸੁਬਾਹ ਤੋਂ ਸ਼ਾਮ ਤੱਕ ਕਿਹਨੇ ਕੀ ਕਿਹਾ, ਕਿਹਨੇ ਅੱਛਾ ਕਿਹਾ, ਕਿਹਨੇ ਬੁਰਾ ਕਿਹਾ, ਬਸ ਸ਼ਾਮ ਨੂੰ ਮਹਾਰਾਜ ਮੂਹਰੇ ਕਿਹਾ ਕਰੋ ਵੀ ਮੇਰੀ ਯਾਦਾਸ਼ਤ ਕਮਜ਼ੋਰ ਕਰ ਦੇ, ਮੈਂ ਭੁੱਲ ਹੀ ਜਾਵਾਂ।
ਹੂੰ ਹੂੰ ਕਿਆ ਬਾਤ।
ਕਿਉਂਕਿ ਜੇ ਯਾਦ ਰਿਹਾ ਫਿਰ ਜ਼ਿੰਦਗੀ ਅੱਗੇ ਨਹੀਂ ਵਧਣੀ।
ਫਿਰ ਉਧਰ ਐਨਰਜੀ ਤੁਹਾਡੀ ਜਿਹੜੀ ਉਧਰ ਲੱਗ ਜੂਗੀ ਉਸ ਗੱਲ।
ਫਿਰ ਮੱਲੋ ਮੱਲੀ ਅੰਦਰ ਹਰਟ ਹੁੰਦਾ, ਫਿਰ ਹੰਝੂ ਆਉਂਦੇ ਆ, ਫਿਰ ਬੈਰਾਗ ਆਉਂਦਾ।
ਕਿਆ ਬਾਤ। ਅੱਛਾ, ਹੁਣ ਆਪਾਂ ਇਸ ਗੱਲ ਨੂੰ ਮੈਂ ਅੱਗੇ ਵੱਲ ਲੈ ਕੇ ਚੱਲਦਾ। ਇੱਕ ਆਰਟਿਸਟ ਜਦੋਂ ਫੇਮਸ ਹੋ ਜਾਂਦਾ, ਤੁਸੀਂ ਬਹੁਤ ਵਾਰੀ ਡਿੱਗੇ, ਬਹੁਤ ਵਾਰੀ ਉੱਠੇ, ਬਹੁਤ ਵਾਰੀ ਵੱਡਾ ਮੁਕਾਮ ਵੀ ਆਇਆ ਜ਼ਿੰਦਗੀ 'ਚ, ਤਾਂ ਅਸੀਂ ਤੁਹਾਨੂੰ ਜਦੋਂ ਸਜੇ ਧਜੇ ਵੇਖਦੇ ਹਾਂ, ਅਗਲਾ ਕਹਿੰਦਾ ਵੀ ਇਹ ਕੁਛ ਨਹੀਂ ਕਰਦੇ ਹੋਣੇ ਘਰੇ, ਇਹਨਾਂ ਦੇ ਸ਼ੌਕ ਨਹੀਂ ਹੋਣੇ, ਆਈਂ ਰਹਿੰਦੇ ਆ, ਕਾਰਾਂ 'ਚ ਉਤਰਦੇ ਆ, ਆਈਂ ਰੌਣਕਾਂ ਲੱਗੀਆਂ ਹੁੰਦੀਆਂ ਨੇ, ਜਿਵੇਂ ਅਸੀਂ ਰੀਲ ਦੇਖਦੇ ਹਾਂ, ਰੀਲ ਦਾ ਜ਼ਮਾਨਾ ਨਾ। ਤੁਸੀਂ ਇਸ ਚੀਜ਼ ਨੂੰ ਕਿਵੇਂ ਮਹਿਸੂਸ ਕਰਦੇ ਹੋ? ਅਸੀਂ ਜਦੋਂ ਤੁਹਾਨੂੰ ਵੇਖਦੇ ਹਾਂ ਤਾਂ ਐਂ ਲੱਗਦਾ ਵੀ ਸ਼ਾਇਦ ਇਹ ਕੁਛ ਨਹੀਂ ਕਰਦੇ ਹੋਣੇ। ਜਦੋਂ ਤੁਸੀਂ ਘਰੇ ਆਪਦੇ ਗੇਟ ਦੀ ਦਹਲੀਜ਼ ਤੋਂ ਐਂਟਰ ਹੁੰਦੇ ਹੋ ਤਾਂ ਜਸਵਿੰਦਰ ਬਰਾੜ ਦਾ ਰੌਂਗ ਕਿਹੋ ਜਿਹਾ ਹੁੰਦਾ?
ਇਹ ਤੁਹਾਨੂੰ ਐਂ ਲੱਗਦਾ ਵੀ ਕੋਈ ਇਹਨਾਂ ਦੀ ਵੱਖਰੀ ਦੁਨੀਆ ਹੋਣੀ ਹੈ, ਹਨਾ?
ਹਾਂਜੀ, ਬਿਲਕੁਲ ਮਹਿਸੂਸ ਕਰਦੇ ਆ।
ਨਹੀਂ, ਅਸੀਂ ਵੀ ਨਿੱਕੇ ਹੁੰਦੇ ਜਦੋਂ ਫਿਲਮ ਦੇਖਦੇ ਹੁੰਦੇ ਸੀ ਨਾ, ਤੇ ਸਾਨੂੰ ਵੀ ਐਂ ਲੱਗਦਾ ਸੀ ਧਰਮਿੰਦਰ ਵਰਗਿਆਂ ਨੂੰ ਦੇਖ ਕੇ ਵੀ ਇਹਨਾਂ ਦੀ ਵੱਖਰੀ ਦੁਨੀਆ ਹੋਣੀ ਹੈ, ਹਨਾ, ਵੀ ਪਤਾ ਨਹੀਂ ਕਿਵੇਂ ਰਹਿੰਦੇ ਹੋਣੇ, ਪਤਾ ਨਹੀਂ ਕਿਵੇਂ ਖਾਂਦੇ ਹੋਣੇ।
ਹਾਂਜੀ।
ਨਹੀਂ, ਕਲਾਕਾਰ ਵੀ ਇੱਕ ਇਨਸਾਨ ਹੈ, ਬਾਕੀ ਸੋਚ ਵੱਖੋ ਵੱਖਰੀ ਹੈ, ਹਨਾ। ਮਤਲਬ ਮੈਨੂੰ ਸ਼ੁਰੂ ਤੋਂ ਹੀ ਇਹ ਲਾ ਲਓ ਵੀ ਮੈਂ ਹਮੇਸ਼ਾ ਆਪਦੀ ਮਾਂ ਨੂੰ ਕਹਿੰਦੀ ਹੁੰਦੀ, ਉਹਨੇ ਮੈਨੂੰ ਬਹੁਤ ਕੰਮ ਸਿਖਾਇਆ, ਲਾਹ ਤਰਪਾਈ ਤੋਂ, ਲਾਹ ਬਟਣ ਤੋਂ, ਹਰ ਕੰਮ, ਮੈਂ ਮਾਡਰਨ ਪੀਜ਼ਾ ਪੂਜ਼ਾ ਤੱਕ ਵੀ ਮੈਂ ਸਿੱਖ ਲਈ ਬਣਾਉਣੇ, ਹਨਾ।
ਅੱਛਾ,
ਵੀ ਮੈਨੂੰ ਐ ਹੁੰਦਾ ਵੀ ਮੈਂ ਪੁਰਾਣੇ ਦੌਰ ਚੋਂ ਬੱਚੇ ਮੇਰੇ ਤੋਂ ਹਰਟ ਨਾ ਹੋਣ, ਹਨਾ।
ਕਿਆ ਬਾਤ।
ਮੇਰੇ ਬੱਚੇ ਮੈਨੂੰ ਇਹ ਨਾ ਕਹਿਣ ਵੀ ਅਸੀਂ ਤਾਂ, ਮੈਂ ਕਹਿੰਦੀ ਹੁੰਦੀ ਨਹੀਂ, ਘਰੇ ਬਣਾ ਦੂੰ ਜਿਹੋ ਜਿਹਾ ਚਾਹੀਦਾ। ਮੈਨੂੰ ਖਾਣਾ ਬਣਾਉਣ ਦਾ ਬਹੁਤ ਤਕੜਾ ਇੰਟਰਸਟ ਆ। ਕਰੋਸ਼ੀਆ ਲੈ ਲਓ, ਸਿਲਾਈ ਲਾ ਲਓ, ਸਿੰਪਲ ਸੂਟ ਸਵਾ ਲਓ ਮੇਰੇ ਤੋਂ, ਮੇਰੇ ਤੋਂ ਦਰੀ ਬਣਵਾ ਲਓ, ਮੇਰੇ ਤੋਂ ਖੇਸ ਬਣਾ ਲਓ, ਮੇਰੇ ਤੋਂ ਨਾਲੇ ਬਣਵਾ ਲਓ, ਮੇਰੇ ਤੋਂ ਘਰ 'ਚ ਪੋਚੇ ਲਵਾ ਲਓ, ਕਲੀਨ ਅਪ। ਜਾਲੇ ਤਾਂ ਮੈਂ ਘਰੇ ਬਰਦਾਸ਼ਤ ਹੀ ਨਹੀਂ ਕਰਦੀ,
ਅੱਛਾ।
ਤੋਰੀ ਜਾਂਦੀ। ਮੇਰੇ ਮੰਮਾ ਨੇ ਇੱਕ ਵਾਰੀ ਮੈਨੂੰ ਗੱਲ ਦੱਸੀ ਸੀ ਆਪਦੇ ਵਿਆਹ ਦੀ, ਕਹਿੰਦੇ ਪੁੱਤ ਮੈਂ ਨਵੀਂ ਨਵੀਂ ਵਿਆਹੀ, ਮੇਰੇ ਮੰਮਾ ਬੜੇ ਹੱਟੇ ਕੱਟੇ ਸੀ, 90-95 ਕਿੱਲੋ weight ਸੀਗਾ, ਪੂਰੀ ਹੱਟੀ ਕੱਟੀ ਜੱਟੀ। ਕਹਿੰਦੇ ਨਾ ਤੇਰੀ ਦਾਦੀ ਨੇ ਪਰਖਣ ਲਈ ਤੱਕੜੀ ਰੱਖਤੀ ਗੇਟ ਤੇ, ਉਦੋਂ ਸੁਹਾਤਾਂ ਹੁੰਦੀਆਂ ਸੀ।
ਅੱਛਾ।
ਕਹਿੰਦੇ ਮੈਂ ਕੀ ਕਰਾਂ, ਮਾਰਾਂ ਛਾਲ। ਕਹਿੰਦੇ ਮੈਂ ਤੱਕੜੀ ਨਹੀਂ ਚੱਕੀ।
ਅੱਛਾ।
ਉਦੋਂ 17 18 ਸਾਲ ਦੇ ਬੱਚਿਆਂ ਦੇ ਵਿਆਹ ਕਰ ਦਿੰਦੇ।
ਹੂੰ।
ਕਹਿੰਦੇ ਮੈਂ 17 ਸਾਲ ਦੀ, ਕਹਿੰਦੇ ਮੈਂ ਤੱਕੜੀ ਨਾ ਚੱਕਾਂ, ਤੱਕੜੀ ਦੇ ਉੱਪਰ ਦੀ ਛਾਲ ਮਾਰ ਦਿਆ ਕਰਾਂ।
ਅੱਛਾ।
ਕਹਿੰਦੇ ਤੇਰੀ ਦਾਦੀ ਨੇ 3-4 ਘੰਟੇ ਤਾਂ ਦੇਖਿਆ। ਮੇਰੇ ਦਾਦਾ ਜੀ ਤਹਿਸੀਲਦਾਰ ਸੀ ਜੀ, ਹਾਂਜੀ, ਬਹੁਤ ਪੜ੍ਹੇ ਲਿਖੇ ਸੀਗੇ, ਤੇ ਮੇਰੇ ਪਾਪਾ ਵੀ ਸਰਕਾਰੀ ਜੌਬ ਕਰਦੇ ਸੀ।
ਅੱਛਾ ਜੀ।
ਕਹਿੰਦੇ ਤੇਰੀ ਦਾਦੀ ਨੇ ਕਿਹਾ, ਕਹਿੰਦੇ ਨਰਿੰਦਰ ਇੱਧਰ ਆ, ਮੇਰੇ ਮੰਮਾ ਦਾ ਨਾਂ ਨਰਿੰਦਰ। ਕਹਿੰਦੇ ਹਾਂ। ਕਹਿੰਦੇ ਵੀ ਤੂੰ ਇੰਨੀ ਵਾਰੀ ਛਾਲਾਂ ਮਾਰ ਕੇ ਲੰਘੀ, ਤੇ ਤੂੰ ਇਹ ਤੱਕੜੀ ਚੱਕ ਨਹੀਂ ਸਕਦੀ ਸੀ, ਹੈਨਾ।
ਤੇ ਚੱਕ ਸਕਦੀ ਸੀ। ਹਾਂਜੀ।
ਫਿਰ ਕਹਿੰਦੇ ਜਦੋਂ ਮੈਂ ਤੁਰਨਾ, ਕਹਿੰਦੇ ਮੈਂ ਇੱਕ ਕੰਮ ਕਰਕੇ ਫੇਰ ਵਾਪਸ ਆਉਣਾ। ਕਹਿੰਦੇ ਫਿਰ ਤੇਰੀ ਦਾਦੀ ਨੇ ਮੈਨੂੰ ਕਿਹਾ, ਕਹਿੰਦੇ ਜਦੋਂ ਤੂੰ ਇੱਥੋਂ ਤੁਰਦੀ ਹੈ ਨਾ ਕੰਮ ਕਰਨ ਜਾਂਦੀ ਜਾਂਦੀ, ਤੂੰ ਤਿੰਨ ਕੰਮ ਕਰ ਸਕਦੀ ਹੈ। ਮੰਨ ਲਓ ਮੈਂ ਇੱਥੋਂ ਤੁਰੀ, ਉਹ ਮੈਨੂੰ ਕੁਰਸੀ ਵਿੰਗੀ ਦਿਸੀ, ਮੈਂ ਜਾਂਦੀ ਜਾਂਦੀ ਉਹਨੂੰ ਕੁਰਸੀ ਨੂੰ ਵੀ ਸਿੱਧਾ ਕਰ ਸਕਦੀ ਹਾਂ। ਮੈਨੂੰ ਉਹ ਡਾਈਨਿੰਗ ਟੇਬਲ ਤੇ ਕੋਈ ਚੀਜ਼ ਗਲਾਸ ਲੱਗਿਆ, ਮੈਂ ਰਾਹ ਤਾਂ ਉਹੀ ਕ੍ਰਾਸ ਕਰ ਰਹੀ ਹਾਂ ਨਾ, ਉੱਥੋਂ ਗਲਾਸ ਚੱਕਿਆ, ਮੈਂ ਰਸੋਈ 'ਚ ਰੱਖਤਾ। ਇਹ ਚੀਜ਼ਾਂ ਮੰਮੀ ਸਾਨੂੰ ਦੱਸਦੇ ਰਹੇ ਤੇ ਮੈਂ ਸਿੱਖਦੀ ਰਹੀ।
ਜੀ।
ਹੁਣ ਆਪਣੇ ਨਾਲ ਮੈਂ ਪਰਸੋਂ ਹੀ ਗੇੜਾ ਮਾਰ ਕੇ ਆਈ ਹਾਂ, ਸਾਰੀਆਂ ਸਬਜ਼ੀਆਂ ਥੋੜੀਆਂ ਥੋੜੀਆਂ, ਉਹਨਾਂ ਨੂੰ ਮੈਂ ਆਪ ਜਾ ਕੇ ਦੇਖਣਾ, ਆਪ ਸਾਰਾ ਕੁਝ ਲਾਉਣਾ। ਜਿੰਨੇ ਆਹ ਪੌਦੇ ਨੇ ਮੈਂ ਫੇਸਬੁੱਕ ਤੇ ਦੇਖੀ ਜਾਣਾ ਵੀ ਇੱਕ ਪੌਦੇ ਤੋਂ, ਇੱਕ ਗਮਲੇ ਚੋਂ ਆਪਾਂ 10 ਜਿਹੜੇ ਗਮਲੇ ਹੈ ਉਹ ਤੇ ਰੈਡੀ ਕਰ ਸਕਦੇ ਹਾਂ, ਵੀ ਆਏ ਗੇੜੇ ਪੈਸੇ ਲਾਉਣ ਦੀ 250-300 ਜਾਂ 1000 ਰੁਪਏ ਲਾਉਣ ਦੀ ਕੀ ਲੋੜ ਹੈ।
ਹੂੰ ਹੂੰ ਬਿਲਕੁਲ। ਅੱਛਾ, ਮੈਂ ਤੁਹਾਡੇ ਤੋਂ ਆਖਰੀ ਸਵਾਲ ਪੁੱਛੂੰਗਾ। ਜ਼ਿੰਦਗੀ 'ਚ ਬਹੁਤ ਖੂਬਸੂਰਤ ਪਲ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਅਖਾੜਾ ਕੋਈ ਜਾਂ ਕੋਈ ਇਹੋ ਜਿਹਾ ਪਲ ਜਿਹਨੂੰ ਮੰਨਦੇ ਹੋ ਜਾਂ ਉਹ ਬਹੁਤ ਸ਼ਾਨਦਾਰ ਸੀ। ਸਟਰਗਲ ਤਾਂ ਚਲ ਆਪਾਂ ਡਿਸਕਸ ਕਰ ਲਈ ਹੈ ਵੀ ਬਹੁਤ ਲੰਬੀ ਹੁੰਦੀ ਹੈ।
ਸਭ ਤੋਂ ਸ਼ਾਨਦਾਰ ਪਲ ਇੱਕ ਤਾਂ ਇਹ ਹੈ ਵੀ ਬਹੁਤ ਕੁਛ ਅੰਦਰ ਦਬਿਆ ਪਿਆ, ਨਹੀਂ ਲੱਭਦੀ ਨਹੀਂ, ਬਹੁਤ ਕੁਛ ਅੰਦਰ ਦਬਿਆ ਪਿਆ।
ਤੁਸੀਂ ਤਾਂ ਲੱਭਣ ਤੁਰ ਪਏ, ਲੱਭਣ ਤੁਰ ਪਏ।
ਉਹ ਕਹਿੰਦੇ ਹੁੰਦੇ ਆ ਨਾ ਵੀ ਬਤਲਾਊਂ ਕਿਆ, ਹੈ ਨਾ, ਅਗਰ ਪੁੱਛਣਾ ਹੀ ਚਾਹਤੇ ਤਾਂ ਖੁੱਲ ਜਾਊਂ ਕਿਆ। ਬਹੁਤ ਕੁਛ ਦਫਨ ਹੈ, ਇੰਨਾ ਕੁ ਕੁਛ ਦਫਨ ਹੈ ਵੀ ਨਾ ਤਾਂ ਉਹਨੂੰ ਬਾਹਰ ਕੱਢ ਸਕਦੇ ਹਾਂ ਤੇ ਨਾ ਉਹਨੂੰ ਅੰਦਰ ਰੱਖ ਸਕਦੇ ਹਾਂ।
ਜੀ।
ਸਭ ਤੋਂ ਖੂਬਸੂਰਤ ਪਲ ਜਦੋਂ ਮੈਂ ਆਪਣੀ ਬੇਟੀ ਨੂੰ ਚੱਕਿਆ ਸੀ, ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਪਲ, ਸਭ ਤੋਂ ਅਜੀਬ, ਸਭ ਤੋਂ ਸੋਹਣਾ, ਅਜੀਬ ਜਿਹੀ ਧੜਕਣ ਧੜਕੀ ਸੀ, ਅਜੀਬ ਸਾ, ਪਤਾ ਨਹੀਂ ਮੈਂ ਦੱਸ ਨਹੀਂ ਸਕਦੀ ਵੀ ਉਹ ਫੀਲਿੰਗ ਕੀ ਸੀਗੀ।
ਅੱਛਾ। ਕਿਆ
ਇਹ ਗੋਰੀ ਗੋਰੀ ਸੀ, ਖਰਗੋਸ਼ ਵਰਗੀ ਸੀ। ਇੱਥੋਂ ਤੱਕ ਡਾਕਟਰ ਮੈਨੂੰ ਕਹਿੰਦਾ ਤੁਹਾਡੀ ਬੇਟੀ ਬਹੁਤ ਕਿਊਟ ਹੈ, ਪਰ ਮੈਂ ਉਸ ਦੁਨੀਆ ਤੋਂ ਹਟ ਕੇ ਇਹਦੇ ਮੂੰਹ ਵੱਲ ਝਾਕ ਰਹੀ ਸੀ ਵੀ ਇਹ ਮੇਰੀ ਬੇਟੀ ਹੈ।
ਕਿਆ।
ਤੂੰ ਜਸਵਿੰਦਰ ਮਾਂ ਬਣ ਗਈ, ਤੂੰ ਮਾਂ ਬਣ ਗਈ। ਮੇਰੇ ਲਈ ਉਹ ਸਭ ਤੋਂ ਵੱਡਾ ਖੂਬਸੂਰਤ, ਉਹ ਤਾਂ ਭੈਣ ਭਰਾ ਮਾਂ ਬਾਪ ਖੂਬਸੂਰਤ ਪਲ ਹੁੰਦੇ ਨੇ ਇਹਨਾਂ 'ਚ ਕੋਈ ਵੀ। ਹਾਂ, ਹੁਣ ਮੈਨੂੰ ਕਦੇ ਕਦੇ ਘਬਰਾਹਟ ਆ ਜਾਂਦੀ ਹੈ ਜਿਵੇਂ ਜਿਵੇਂ ਰਿਸ਼ਤੇ ਉਮਰ ਦਰਾਜ਼ ਹੋਈ ਜਾਂਦੇ ਨੇ, ਹਨਾ। ਤੇ ਮੈਂ ਕੋਈ ਅਰਦਾਸ ਕਰਦੀ ਹੁੰਦੀ ਵੀ ਸੱਚੇ ਪਾਤਸ਼ਾਹ ਕੋਈ ਵੀ ਰਿਸ਼ਤਾ ਵਿੱਚੋਂ ਜਾਵੇ ਨਾ,
ਖਾਲੀ ਨਾ ਹੋਵੇ,
ਖਾਲੀ ਨਾ, ਭਰੇ ਭਰਾਏ ਰਹੀਏ। ਦੁੱਖ ਹੋਵੇ ਤਾਂ ਵੀ ਅਸੀਂ ਸਾਰੇ ਇਕੱਠੇ ਹੋ ਕੇ ਕੱਟ ਲਈਏ, ਸੁੱਖ ਹੋਵੇ ਤਾਂ ਵੀ ਅਸੀਂ ਇਕੱਠੇ ਹੋ ਕੇ ਹੱਸ। ਬਸ ਮੈਂ ਖਾਲੀਪਣ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਮੈਂ ਆਪਦੀ ਜ਼ਿੰਦਗੀ 'ਚ ਭਾਵੇਂ ਮੈਂ ਭਰੀ ਦੁਨੀਆ 'ਚ ਰਹੀ ਹਾਂ, ਪਰ ਮੈਂ ਖਾਲੀ ਰਹੀ ਹਾਂ। ਬਹੁਤ ਡੂੰਘੀ ਗੱਲ ਹੈ।
ਖਾਲੀਪਨ। ਜੀ। ਅੱਜ ਬੜੀਆਂ ਅਜੀਬ ਤੇ ਸਾਦੀਆਂ ਗੱਲਾਂ ਕੀਤੀਆਂ ਆਪਾਂ ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ। ਤੇ
ਮੈਂ ਇਹ ਵੀ ਕਹਿੰਦੀ ਹਾਂ ਵੀ ਜਦੋਂ ਆਪਾਂ ਨੂੰ ਗੱਦੀ ਮਿਲ ਜੇ ਨਾ, ਮਤਲਬ ਸ਼ੋਹਰਤ ਆ ਜੇ, ਲੋਕ ਆਪਾਂ ਨੂੰ ਸਲਾਮ ਕਰਨ ਲੱਗ ਜਾਣ, ਉਦੋਂ ਮੈਂ ਕਦੇ ਵੀ ਆਪਦਾ ਦਰਜਾ ਨਹੀਂ ਭੁੱਲੀ ਵੀ ਮੈਂ ਇੱਕ ਔਰਤ ਹਾਂ।
ਉੱਥੇ ਮੈਂ ਕਲਾਕਾਰ ਹਾਂ, ਲੋਕਾਂ ਨੂੰ ਉਹਨਾਂ ਨੇ ਮੈਨੂੰ ਪੈਸੇ ਦਿੱਤੇ, ਵਫਾਦਾਰੀ ਨਾਲ ਕੰਮ ਕਰਨਾ ਮੇਰਾ ਧਰਮ ਹੈ। ਇੱਕ ਧਰਮ ਇਹ ਵੀ ਹੈ, ਜਦੋਂ ਮੈਂ ਗੱਡੀ 'ਚ ਉਤਰ ਗਈ ਫਿਰ ਮੈਂ ਇੱਕ ਔਰਤ ਹਾਂ,
ਫਿਰ ਘਰ ਦੀ ਸੁਆਣੀ ਹੋ,
ਫਿਰ ਘਰ ਦੀ ਸੁਆਣੀ। ਤੇ ਜੇ ਕਿਤੇ ਇਹ ਦੋਨੇ ਬਰਾਬਰ ਚੱਲਦੇ ਰਹਿਣ ਤੇ ਫਿਰ ਹੋਰ ਪਰਮਾਤਮਾ ਆਪਾਂ ਨੂੰ ਕੀ ਦੇਵੇ?
ਕਿਆ ਸਹੀ ਗੱਲ,
ਚਲਾਉਣ ਲਈ ਮੈਂ ਜਦੋਂ ਇੱਕ ਗੱਲ ਤੁਹਾਨੂੰ ਕਿਹਾ ਨਾ ਵੀ ਭਰੀ ਦੁਨੀਆ 'ਚ ਖਾਲੀ ਹੋਣਾ ਪੈਂਦਾ ਹੈ, ਇਹ ਦੋਨਾਂ ਚੀਜ਼ਾਂ ਨੂੰ ਚਲਾਉਣ ਲਈ ਬਰਾਬਰ ਭਰੀ ਦੁਨੀਆ 'ਚ ਖਾਲੀ ਹੋਣਾ ਪੈਂਦਾ।
ਕਿਆ ਬਾਤ, ਕਿਆ ਬਾਤ। ਬਹੁਤ ਚੰਗਾ ਲੱਗਿਆ ਤੇ ਬੜੀਆਂ ਸਾਦੀਆਂ ਗੱਲਾਂ ਕੀਤੀਆਂ ਤੇ ਮੇਰੀ ਕੋਸ਼ਿਸ਼ ਸੀ ਵੀ ਗਾਇਕੀ ਤੋਂ ਹਟ ਕੇ ਗੱਲਾਂ ਕਰੀਏ ਤੇ ਕੋਸ਼ਿਸ਼ ਉਮੀਦ ਹੈ ਕਿ ਸਫਲ ਰਹੂਗੀ।
Thank you,
ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ। ਸਤਿ ਸ਼੍ਰੀ ਅਕਾਲ।
thank you.
ਜਸਵਿੰਦਰ ਬਰਾੜ ਜੀ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ। ਤਜਰਬੇ ਬੜੀ ਚੀਜ਼ ਹੈ, ਕਹਿੰਦੇ ਨਾ ਯਾਤਰਾਵਾਂ ਜਿਹੜਾ ਬੰਦਾ ਕਰਦਾ ਰਹਿੰਦਾ, ਸਬਰ ਤੇ ਸਫ਼ਰ ਬੰਦੇ ਨੂੰ ਸਿਖਾਉਂਦਾ ਹੈ ਤੇ ਉਹ ਗਾਂਹ ਦਿੰਦਾ ਹੈ ਜਿਹੜਾ ਕੁਛ, ਤੇ ਉਹ ਜੇ ਕੋਈ ਸੁਣਨ ਵਾਲਾ ਉਹਨੂੰ ਅਡਾਪਟ ਕਰ ਲੇ ਤਾਂ ਉਹਦਾ ਸਫ਼ਰ ਸੌਖਾ ਹੋ ਜਾਂਦਾ। ਤੋ ਕਈ ਸਫ਼ਰ ਤੇ ਸਬਰ ਇਹਨਾਂ ਨਾਲ ਜਿਹੜੇ ਸਾਂਝੇ ਕੀਤੇ ਤੇ ਇਸ ਸਫ਼ਰ ਨੂੰ ਇੱਥੇ ਵਿਰਾਮ ਦਿੰਦੇ ਹਾਂ, ਫਿਰ ਮਿਲਦੇ ਰਹਾਂਗੇ। ਸਤਿ।